ਇਸ ਵਕਤ ਮੌਜੂਦ ਹਾਂ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਘੜਕਾ ਦੇ ਵਿੱਚ ਔਰ ਦੱਸ ਦਈਏ ਕਿ ਜਿੱਥੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਿਹੜਾ ਲਗਾਤਾਰ ਸੰਸਥਾਵਾਂ ਜਿਹੜੀਆਂ ਨੇ ਵੱਡੇ ਪੱਧਰ ਤੇ ਪਹੁੰਚ ਰਹੀਆਂ ਨੇ। ਤਸਵੀਰਾਂ ਤੁਸੀਂ ਇੱਕ ਵਾਰ ਦੇਖੋ ਕਿ ਇੱਕ ਆਰਸੀਐਮ ਟੀਮ ਜਿਹੜੀ ਹੈ, ਉਹਨਾਂ ਦੇ ਨਾਲ ਹੋਰ ਇੱਕ ਸੰਸਥਾ ਜਿਹੜੀ ਇੱਥੇ ਪਹੁੰਚੀ ਹੈ ਔਰ ਇਕਬਾਲ ਸਿੰਘ ਸੰਧੂ ਹੋਣੀ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਉਹ ਵੀ ਔਰ ਲੈ ਕੇ ਆਏ ਨੇ ਇੱਥੇ। ਉਹਨਾਂ ਨਾਲ ਗੱਲਬਾਤ ਕਰਦੇ। ਸੰਧੂ ਸਾਹਿਬ, ਅੱਜ ਸੰਸਥਾਵਾਂ ਤੁਸੀਂ ਪਿੰਡ 'ਚ ਲੈ ਕੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਹੜ੍ਹ ਪੀੜਤਾਂ ਦੀ ਮਦਦ ਲਈ ਤੁਸੀਂ?
ਮੈਂ ਤੇ ਸਭ ਤੋਂ ਪਹਿਲਾਂ ਤੇ ਆਰਸੀਐਮ ਕੰਪਨੀ ਦੇ ਜਿਹੜੇ ਆਗੂ ਆਏ ਨੇ ਸਾਡੇ ਕੋਲ ਨੇਗੀ ਜੀ ਔਰ ਉਮੀਦ ਦੀ ਕਿਰਨ ਦੇ ਆਗੂ ਨੇ ਗੁਰਦਿਆਲ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਪੰਜਾਬ ਜਿਹੜਾ ਮੁਸੀਬਤ ਦੇ ਵਿੱਚ ਲੰਘ ਰਿਹਾ, ਅੱਜ ਪੰਜਾਬ ਦੇ ਵਿੱਚ ਪਾਣੀ ਨੇ ਬੜੀ ਵੱਡੀ ਮਾਰ ਕੀਤੀ ਆ, ਜਿਹਦੇ ਵਿੱਚ ਸਾਰਿਆਂ ਦੇ ਦਿਲ ਝੰਜੋੜ ਕੇ ਰੱਖ ਦਿੱਤੇ ਆ। ਮੈਂ ਜਿੱਥੇ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਇਹ ਸੰਸਥਾ ਅੱਗੇ ਆਈਆਂ ਵਾ, ਆਰਸੀਐਮ ਕੰਪਨੀ ਅੱਗੇ ਆਈ ਆ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੁਕਮ ਕੀਤਾ ਸੀ ਸਾਨੂੰ ਸਾਰੀ ਪਾਰਟੀ ਦੇ ਵਰਕਰਾਂ ਨੂੰ ਵੀ ਤੁਸੀਂ ਇਸ ਔਖੀ ਘੜੀ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਖੜੋ ਤੇ ਲੋਕਾਂ ਦੀ ਦੁੱਖ ਦੇ ਵਿੱਚ ਦੁੱਖ ਵੰਡਾਉਣ ਦੇ ਯਤਨ ਕਰੋ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਪੀਲ ਕੀਤੀ ਸੀ ਕਿ ਆਓ ਪੰਜਾਬ ਤੇ ਦੇਸ਼ ਦੇ ਵਿੱਚ ਵੱਖ-ਵੱਖ ਕੋਨੇ ਤੇ ਜਿਹੜੀਆਂ ਸੰਸਥਾ ਕੰਮ ਕਰ ਰਹੀਆਂ, ਉਹਨਾਂ ਨੂੰ ਅਪੀਲ ਕੀਤੀ ਕਿ ਆਓ ਪੰਜਾਬੀਆਂ ਦੇ ਦੁੱਖ ਦੇ ਸਮੇਂ ਦੇ ਵਿੱਚ ਸਹਾਈ ਹੋਈਏ। ਅੱਜ ਇਹ ਸੰਸਥਾ ਆਈਆਂ, ਇਹਨਾਂ ਰਾਸ਼ਨ ਦੀਆਂ ਕਿੱਟਾਂ ਬਣਾਈਆਂ, ਜਿਹੜੀ ਕਿ 4500 ਰੁਪਏ ਦੀ ਇੱਕ ਕਿੱਟ ਹੈ, ਜਿਹਦੇ ਵਿੱਚ ਵੱਖ-ਵੱਖ ਘਰੇਲੂ ਵਰਤਣ ਵਾਲਾ ਸਮਾਨ ਆ। ਇਹ ਕਿੱਟਾਂ ਵੰਡੀਆਂ ਜਾ ਰਹੀਆਂ। ਉਸ ਤੋਂ ਬਾਅਦ ਜਦੋਂ ਪਾਣੀ ਘਟੇਗਾ ਖੇਤਾਂ 'ਚੋਂ, ਉਦੋਂ ਉੱਥੇ ਜ਼ਮੀਨਾਂ ਨੂੰ ਪੱਧਰਾ ਕਰਨ ਲਈ ਅਸੀਂ 500 ਟਰੈਕਟਰ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਚ ਲਾਵਾਂਗੇ। ਨਾਲ ਡੀਜ਼ਲ ਦੀ ਸੇਵਾ ਇਹ ਸਾਰੀ ਕੰਪਨੀਆਂ ਨੇ, ਸੰਸਥਾ ਨੇ ਕਿਹਾ ਕਿ ਡੀਜ਼ਲ ਦੀ ਸੇਵਾ ਅਸੀਂ ਕਰਾਂਗੇ ਨਾਲ। ਇਹ ਸਾਰੇ ਰਲ ਕੇ ਜੰਗ ਲੜਾਂਗੇ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ, ਜਿੱਦਾਂ ਇਹ ਆਰਸੀਐਮ ਕੰਪਨੀ ਵੱਲੋਂ ਤੇ ਬਾਕੀ ਉਮੀਦ ਦੀ ਕਿਰਨ।
ਜਿਹੜੀ ਹੜ੍ਹ ਪੀੜਤ ਦੀ ਕਿਸਾਨਾਂ ਦੀ ਤੁਸੀਂ ਸਾਰ ਪੂਰੀ ਜਿਹੜੀ ਆ ਫ੍ਰੀ ਦੇ ਵਿੱਚ ਲਿੱਤੀ ਜਾਵੇਗੀ ਆ 500 ਟਰੈਕਟਰ ਵਾਲੀ?
ਇਹ ਫ੍ਰੀ ਦੀ ਹੋਊਗੀ, ਕੋਈ ਪੈਸਾ ਨਹੀਂ ਕਿਸੇ ਦਾ। ਇਹ ਆਪਣੀ ਜੇਬ ਦੇ ਵਿੱਚੋਂ ਸਾਡੀ ਜਿਹੜੇ ਵਲੰਟੀਅਰ ਆ, ਜਿਹੜੀਆਂ ਸੰਸਥਾ ਵਾ, ਜਿੰਨੇ ਪਾਰਟੀ ਦੇ ਵਰਕਰ ਆ, ਟਰੈਕਟਰ ਵੀ ਆਪਣੇ ਲਾਉਣੇ ਆ ਤੇ ਡੀਜ਼ਲ ਵੀ ਆਪਣਾ ਫੂਕਣਾ ਵਾ। ਤੇ ਕਿਉਂਕਿ ਉਹ ਤਾਂ ਕਿਸਾਨਾਂ ਦੇ ਤਾਂ ਬੜਾ ਵੱਡਾ ਨੁਕਸਾਨ ਹੋਇਆ, ਨਹੀਂ ਦਿੱਤਾ। ਪਰ ਆਪਾਂ ਨੂੰ ਅੱਜ ਇਹਨਾਂ ਤਾਨੇ ਮਿਹਣਿਆਂ 'ਚ ਨਹੀਂ ਪੈਣਾ, ਅੱਜ ਅਸੀਂ ਕੰਮ ਕਰਨਾ, ਅੱਜ ਉਹਨਾਂ ਦੀ ਔਖੇ ਵੇਲੇ ਬਾਂਹ ਫੜਨੀ ਆ। ਤੇ ਮੈਂ ਸਾਰੇ ਜਿੰਨੇ ਐਨਆਰਆਈ ਭਰਾ ਨੇ, ਜਿੰਨੇ ਦੇਸ਼ ਵਿਦੇਸ਼ 'ਚ ਵੱਸਦੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਇਹ ਮੁਸੀਬਤ ਦਾ ਸਮਾਂ ਲੰਘ ਜਾਣਾ ਵਾ, ਇਹ ਯਾਦ ਰਹਿਣਾ ਵੀ ਜਿੱਦਾਂ ਇਹ ਕੰਪਨੀਆਂ ਆਰਸੀਐਮ ਤੇ ਉਮੀਦ ਦੀ ਕਿਰਨ ਪਹੁੰਚੀ ਆ, ਇਹ ਜ਼ਿੰਦਗੀ ਤੇ ਇਤਿਹਾਸ ਬਣਨਾ ਵੀ ਇਹਨਾਂ ਆ ਕੇ ਔਖੇ ਟਾਈਮ ਤੇ ਲੜਾਈ ਲੜੀ ਸੀ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਆਓ ਤਕੜੇ ਹੋ ਕੇ ਆਪਾਂ ਇਸ ਔਖੀ ਘੜੀ ਦੇ ਸਾਥ ਦਈਏ ਤੇ ਦੁੱਖ ਵੰਡਾਈਏ।
ਬਿਲਕੁਲ, ਆਰਸੀਐਮ ਤੋਂ ਤੁਸੀਂ ਪਹੁੰਚੇ ਹੋ ਔਰ ਇਕਬਾਲ ਸਿੰਘ ਸੰਧੂ ਨੇ ਤੁਹਾਨੂੰ ਸੁਨੇਹਾ ਲਾਇਆ, ਲਗਾਤਾਰ ਤੁਹਾਡੇ ਵੱਲੋਂ ਲਿਸਟਾਂ ਵੀ ਬਣਾਈਆਂ ਗਈਆਂ, ਕੀ ਕਹਿਣਾ ਚਾਹੁੰਦੇ?
हाँ, मैं विक्रम नेगी आरसीएम संस्था की तरफ से आया हूँ और संधू साहब और गुरदयाल सिंह सिद्धू जी पुराने साथी भी हैं। पहले भी हम इस तरह की एक्टिविटी करते रहे हैं, छोटी छोटी एक्टिविटी जब भी होती है, और हमने तो इन लोगों से सीखा है। जब मैं पंजाब का नहीं, मैं उत्तराखंड का रहने वाला हूँ, चंडीगढ़ रहता हूँ, लेकिन हमें इन चीज़ों का नॉलेज नहीं थी, लेकिन इन्हीं लोगों से सीखा कि सेवा भी करनी है। पंजाब पे तो ऐसी मुसीबत बाई चांस आ गई, इन्होंने तो सबको संभाला है। आज बाई चांस मौका मिला तो मैं सिद्धू साहब से बात करी कि हम भी कुछ कर सकते हैं क्या, तो उन्होंने संधू साहब से भी बात करी। फिर वही बात कंपनी के एमडी श्री टीसी छावड़ा जी जो भीलवाड़ा में रहते हैं, उनसे बात हुई कि सर इस तरह है, तो उन्होंने बोला कि हमारा कपूरथला में डिपो है, जो भी चाहिए वहाँ पे जाओ और लिस्ट बनाओ, जो ज़रूरतमंद है कोई साथी छूटना नहीं चाहिए। और फिर सभी लोगों ने जो हमारी आरसीएम की टीम है और उम्मीद की किरण जो अपनी एनजीओ है, संस्था है, उन्होंने मिल के एक सर्वे भी किया और अभी भी करते जा रहे हैं। अभी तो ये छोटी सी शुरुआत है, हम तो कौन होते देने वाले, तो ऊपर वाला ही है, वो माध्यम बना रहा है। आगे भी जो भी संधू साहब, सिद्धू साहब कहेंगे, हम उसको आगे बढ़ाने का प्रयास करेंगे। Thank you.
ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਔਰ ਲਗਾਤਾਰ ਤੁਸੀਂ ਗਰਾਊਂਡ 'ਚ ਵਿਚਰ ਕੇ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਹੋ।
ਜੀ, ਇਹ ਵੇਖੋ, ਜਿਹੜੀ ਇਹ ਪ੍ਰਮਾਤਮਾ ਵੱਲੋਂ ਕਰੋਪੀ ਆਈ, ਕੁਦਰਤੀ ਕਰੋਪੀ ਹੈ ਨਾ, ਆਪਾਂ ਨੁਕਸਾਨ ਭਰਪਾਈ ਤਾਂ ਨਹੀਂ ਕਰ ਸਕਦੇ, ਇੱਕ ਥੋੜਾ ਬਹੁਤ ਹਿੱਸਾ ਵਾ ਕਿ ਜਿੰਨਾ ਕੁ ਆਪਾਂ ਲੋੜਵੰਦਾਂ ਤੱਕ ਦੇ ਸਕੀਏ। ਔਰ ਸਭ ਤੋਂ ਵਧੀਆ ਲੱਗਿਆ ਵੀ ਨਗਰ ਨਿਵਾਸੀਆਂ ਨੇ ਇੱਕ ਲਿਸਟ ਬਣਾਈ ਸਾਡੇ ਨਾਲ ਰਲ ਕੇ ਕਿ ਜਿਹੜੇ ਸੱਚੀ ਪ੍ਰਭਾਵਿਤ ਲੋਕ ਆ ਨਾ, ਉਹਨਾਂ ਤੱਕ ਅਸੀਂ ਰਾਸ਼ਨ ਦਈਏ ਔਰ ਰਾਸ਼ਨ ਤੋਂ ਬਾਅਦ ਅੱਗੇ ਵੀ ਜਿੰਨਾ ਹੋ ਸਕੇ ਹੋਰ ਵੀ ਸੇਵਾ ਕਰਕੇ ਆਰਸੀਐਮ ਕੰਪਨੀ ਵੱਲੋਂ ਨਾਲ ਲੱਗ ਕੇ ਅਸੀਂ ਨਾਲ ਕਰਾਂਗੇ ਜੀ।
ਬਿਲਕੁਲ, ਜਿਵੇਂ ਲਗਾਤਾਰ ਤੁਸੀਂ ਨਿਰੰਤਰ ਸੇਵਾ 'ਚ ਜਾ ਰਹੇ ਹੋ ਔਰ ਹੋਰ ਕੀ ਕੀ ਅਪੀਲ ਕਰਨਾ ਚਾਹੁੰਦੇ ਹੋ ਸੰਸਥਾਵਾਂ ਨੂੰ, ਖਾਸ ਕਰ ਜਿਹੜੀਆਂ ਇਹਨਾਂ ਹੜ੍ਹ ਪੀੜਤਾਂ ਦੀ ਸਾਰ ਲੈ ਰਹੀ ਜਿਵੇਂ ਤੁਸੀਂ?
ਮੈਂ ਸਭ ਤੋਂ ਜ਼ਰੂਰੀ ਤੇ ਬੇਨਤੀ ਇਹ ਕਰਨੀ ਚਾਹੁੰਦਾ, ਵੇਖੋ ਆਪਾਂ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲਾਂ ਤੇ ਵੀ ਸੁਣਿਆ ਵੀ ਕਈ ਥਾਂ ਤੇ ਟਰਾਲੇ ਦੇ ਟਰਾਲੇ ਰਾਸ਼ਨ ਲੋਕਾਂ ਨੇ ਆਪਣੇ ਘਰਾਂ 'ਚ ਲਾ ਲਿਆ ਤੇ ਕਿਸੇ ਥਾਂ ਤੇ ਕੋਈ ਪਹੁੰਚੇ ਨਹੀਂ। ਪਰ ਅੱਜ ਇੱਕ ਗੱਲ ਨੂੰ ਮਨ ਨੂੰ ਤਸੱਲੀ ਆ ਵੀ ਪਹਿਲੇ ਦਿਨ ਆ ਵੀ ਇਹ ਦੋਨੋਂ ਸੰਸਥਾ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ ਮਿਲ ਕੇ ਪਿੰਡਾਂ 'ਚ ਜਾ ਕੇ ਸਰਵੇ ਕੀਤਾ ਤੇ ਲੋੜਵੰਦਾਂ ਤੱਕ ਸਮਾਨ ਪਹੁੰਚ ਰਿਹਾ ਵਾ। ਇਹ ਨਹੀਂ ਕਿ ਕੋਈ 30 ਕਿੱਲਿਆਂ ਵਾਲਾ, ਕੋਈ 25 ਕਿੱਲਿਆਂ ਵਾਲਾ ਰਾਸ਼ਨ ਲੈ ਜਾਏ ਤੇ ਗਰੀਬ ਮਾਰਿਆ ਜਾਵੇ, ਉੱਦਾਂ ਹੀ ਰਹਿ ਜੇ। ਪਰ ਅੱਜ ਜਿਸ ਤਰ੍ਹਾਂ ਅੱਜ ਇਹਨਾਂ ਨੇ ਕੰਮ ਕੀਤਾ, ਮੈਂ ਘਰ ਘਰ ਰਾਸ਼ਨ ਜਾ ਰਿਹਾ, ਸਾਰਿਆਂ ਨੂੰ ਅਪੀਲ ਕਰਦਾ ਵੀ ਜਦੋਂ ਵੀ ਕਦੇ ਰਾਸ਼ਨ ਵੰਡਣ ਜਾਣਾ ਵਾ ਜਾਂ ਕੋਈ ਵੀ ਸਹਾਇਤਾ ਦੇਣੀ, ਪਹਿਲਾਂ ਆਇਡੈਂਟੀਫਾਈ ਕਰੋ, ਜਿਸ ਤਰ੍ਹਾਂ ਇਦਾਂ ਦੋਵਾਂ ਸੰਸਥਾ ਨੇ ਕੀਤਾ ਵਾ, ਆਰਸੀਐਮ ਕੰਪਨੀ ਨੇ ਤੇ ਉਮੀਦ ਦੀ ਕਿਰਨ ਸੰਸਥਾ ਨੇ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਲੋਕਲ ਹੈ ਸਾਰੇ ਬੈਠੇ, ਉਹਨਾਂ ਨੂੰ ਪਤਾ ਵੀ ਕਿਹੜੇ ਨੂੰ ਲੋੜ ਹੈ, ਕਿਹੜੇ ਨੂੰ ਨਹੀਂ ਲੋੜ। ਅੱਜ ਸਹੀ ਥਾਂ ਤੇ ਰਾਸ਼ਨ ਪਹੁੰਚਿਆ, ਸਾਡੇ ਮਨ ਨੂੰ ਤਸੱਲੀ ਆ ਤੇ ਸਾਰਿਆਂ ਨੂੰ ਅਪੀਲ ਕਰਦਾ ਇਸੇ ਤਰ੍ਹਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਲੋੜਵੰਦਾਂ ਦੀ ਮਦਦ ਕਰੋ।
ਬਿਲਕੁਲ, ਇਹ ਸਨ ਇਕਬਾਲ ਸਿੰਘ ਸੰਧੂ ਹੋਣੀ ਔਰ ਲਗਾਤਾਰ ਦੱਸ ਦਈਏ ਕਿ ਮਦਦ ਦੇ ਲਈ, ਹੜ੍ਹ ਪੀੜਤ ਕਿਸਾਨਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ ਔਰ ਇਸੇ ਤਰੀਕੇ ਨਾਲ ਜਿਵੇਂ ਆਪਣੇ ਖਡੂਰ ਸਾਹਿਬ ਕੰਸਟੀਚੁਐਂਸੀ 'ਚ ਰਾਸ਼ਨ ਵੰਡਿਆ ਜਾ ਰਿਹਾ ਔਰ ਪੰਜਾਬ 'ਚ ਵੀ ਇਹ ਜਾ ਕੇ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੇ ਨੇ ਔਰ ਜਿਹੜੀਆਂ ਦੋਨੇ ਐਨਜੀਓਜ਼ ਨੇ ਉਹ ਵੀ ਇਹਨਾਂ ਦੇ ਨਾਲ ਵਰਕ ਕਰ ਰਹੀਆਂ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।
ਇਸ ਵਕਤ ਮੌਜੂਦ ਹਾਂ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਘੜਕਾ ਦੇ ਵਿੱਚ ਔਰ ਦੱਸ ਦਈਏ ਕਿ ਜਿੱਥੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਿਹੜਾ ਲਗਾਤਾਰ ਸੰਸਥਾਵਾਂ ਜਿਹੜੀਆਂ ਨੇ ਵੱਡੇ ਪੱਧਰ ਤੇ ਪਹੁੰਚ ਰਹੀਆਂ ਨੇ। ਤਸਵੀਰਾਂ ਤੁਸੀਂ ਇੱਕ ਵਾਰ ਦੇਖੋ ਕਿ ਇੱਕ ਆਰਸੀਐਮ ਟੀਮ ਜਿਹੜੀ ਹੈ, ਉਹਨਾਂ ਦੇ ਨਾਲ ਹੋਰ ਇੱਕ ਸੰਸਥਾ ਜਿਹੜੀ ਇੱਥੇ ਪਹੁੰਚੀ ਹੈ ਔਰ ਇਕਬਾਲ ਸਿੰਘ ਸੰਧੂ ਹੋਣੀ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਉਹ ਵੀ ਔਰ ਲੈ ਕੇ ਆਏ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ। ਸੰਧੂ ਸਾਹਿਬ, ਅੱਜ ਸੰਸਥਾਵਾਂ ਤੁਸੀਂ ਪਿੰਡ 'ਚ ਲੈ ਕੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਹੜ੍ਹ ਪੀੜਤਾਂ ਦੀ ਮਦਦ ਲਈ ਤੁਸੀਂ?
ਮੈਂ ਤੇ ਸਭ ਤੋਂ ਪਹਿਲਾਂ ਤੇ ਆਰਸੀਐਮ ਕੰਪਨੀ ਦੇ ਜਿਹੜੇ ਆਗੂ ਆਏ ਨੇ ਸਾਡੇ ਕੋਲ ਨੇਗੀ ਜੀ ਔਰ ਉਮੀਦ ਦੀ ਕਿਰਨ ਦੇ ਆਗੂ ਨੇ ਗੁਰਦਿਆਲ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਪੰਜਾਬ ਜਿਹੜਾ ਮੁਸੀਬਤ ਦੇ ਵਿੱਚ ਲੰਘ ਰਿਹਾ, ਅੱਜ ਪੰਜਾਬ ਦੇ ਵਿੱਚ ਪਾਣੀ ਨੇ ਬੜੀ ਵੱਡੀ ਮਾਰ ਕੀਤੀ ਆ, ਜਿਹਦੇ ਵਿੱਚ ਸਾਰਿਆਂ ਦੇ ਦਿਲ ਝੰਜੋੜ ਕੇ ਰੱਖ ਦਿੱਤੇ ਆ। ਮੈਂ ਜਿੱਥੇ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਇਹ ਸੰਸਥਾ ਅੱਗੇ ਆਈਆਂ ਵਾ, ਆਰਸੀਐਮ ਕੰਪਨੀ ਅੱਗੇ ਆਈ ਆ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੁਕਮ ਕੀਤਾ ਸੀ ਸਾਨੂੰ ਸਾਰੀ ਪਾਰਟੀ ਦੇ ਵਰਕਰਾਂ ਨੂੰ ਵੀ ਤੁਸੀਂ ਇਸ ਔਖੀ ਘੜੀ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਖੜੋ ਤੇ ਲੋਕਾਂ ਦੀ ਦੁੱਖ ਦੇ ਵਿੱਚ ਦੁੱਖ ਵੰਡਾਉਣ ਦੇ ਯਤਨ ਕਰੋ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਪੀਲ ਕੀਤੀ ਸੀ ਕਿ ਆਓ ਪੰਜਾਬ ਤੇ ਦੇਸ਼ ਦੇ ਵਿੱਚ ਵੱਖ-ਵੱਖ ਕੋਨੇ ਤੇ ਜਿਹੜੀਆਂ ਸੰਸਥਾ ਕੰਮ ਕਰ ਰਹੀਆਂ, ਉਹਨਾਂ ਨੂੰ ਅਪੀਲ ਕੀਤੀ ਕਿ ਆਓ ਪੰਜਾਬੀਆਂ ਦੇ ਦੁੱਖ ਦੇ ਸਮੇਂ ਦੇ ਵਿੱਚ ਸਹਾਈ ਹੋਈਏ। ਅੱਜ ਇਹ ਸੰਸਥਾ ਆਈਆਂ, ਇਹਨਾਂ ਰਾਸ਼ਨ ਦੀਆਂ ਕਿੱਟਾਂ ਬਣਾਈਆਂ, ਜਿਹੜੀ ਕਿ 4500 ਰੁਪਏ ਦੀ ਇੱਕ ਕਿੱਟ ਹੈ, ਜਿਹਦੇ ਵਿੱਚ ਵੱਖ-ਵੱਖ ਘਰੇਲੂ ਵਰਤਣ ਵਾਲਾ ਸਮਾਨ ਆ। ਇਹ ਕਿੱਟਾਂ ਵੰਡੀਆਂ ਜਾ ਰਹੀਆਂ। ਉਸ ਤੋਂ ਬਾਅਦ ਜਦੋਂ ਪਾਣੀ ਘਟੇਗਾ ਖੇਤਾਂ 'ਚੋਂ, ਉਦੋਂ ਉੱਥੇ ਜ਼ਮੀਨਾਂ ਨੂੰ ਪੱਧਰਾ ਕਰਨ ਲਈ ਅਸੀਂ 500 ਟਰੈਕਟਰ ਵਿਧਾਨ ਸਭਾ ਹਲਕਾ ਖਡੂਰ ਸਾਹਿਬ 'ਚ ਲਾਵਾਂਗੇ। ਨਾਲ ਡੀਜ਼ਲ ਦੀ ਸੇਵਾ ਇਹ ਸਾਰੀ ਕੰਪਨੀਆਂ ਨੇ, ਸੰਸਥਾ ਨੇ ਕਿਹਾ ਕਿ ਡੀਜ਼ਲ ਦੀ ਸੇਵਾ ਅਸੀਂ ਕਰਾਂਗੇ ਨਾਲ। ਇਹ ਸਾਰੇ ਰਲ ਕੇ ਜੰਗ ਲੜਾਂਗੇ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ, ਜਿੱਦਾਂ ਇਹ ਆਰਸੀਐਮ ਕੰਪਨੀ ਵੱਲੋਂ ਤੇ ਬਾਕੀ ਉਮੀਦ ਦੀ ਕਿਰਨ।
ਜਿਹੜੀ ਹੜ੍ਹ ਪੀੜਤ ਦੀ ਕਿਸਾਨਾਂ ਦੀ ਤੁਸੀਂ ਸਾਰ ਪੂਰੀ ਜਿਹੜੀ ਆ ਫ੍ਰੀ ਦੇ ਵਿੱਚ ਲਿੱਤੀ ਜਾਵੇਗੀ ਆ 500 ਟਰੈਕਟਰ ਵਾਲੀ?
ਇਹ ਫ੍ਰੀ ਦੀ ਹੋਊਗੀ, ਕੋਈ ਪੈਸਾ ਨਹੀਂ ਕਿਸੇ ਦਾ। ਇਹ ਆਪਣੀ ਜੇਬ ਦੇ ਵਿੱਚੋਂ ਸਾਡੀ ਜਿਹੜੇ ਵਲੰਟੀਅਰ ਆ, ਜਿਹੜੀਆਂ ਸੰਸਥਾ ਵਾ, ਜਿੰਨੇ ਪਾਰਟੀ ਦੇ ਵਰਕਰ ਆ, ਟਰੈਕਟਰ ਵੀ ਆਪਣੇ ਲਾਉਣੇ ਆ ਤੇ ਡੀਜ਼ਲ ਵੀ ਆਪਣਾ ਫੂਕਣਾ ਵਾ। ਤੇ ਕਿਉਂਕਿ ਉਹ ਤਾਂ ਕਿਸਾਨਾਂ ਦੇ ਤਾਂ ਬੜਾ ਵੱਡਾ ਨੁਕਸਾਨ ਹੋਇਆ, ਨਹੀਂ ਦਿੱਤਾ, ਪਰ ਆਪਾਂ ਨੂੰ ਅੱਜ ਇਹਨਾਂ ਤਾਨੇ ਮਿਹਣੇ 'ਚ ਨਹੀਂ ਪੈਣਾ। ਅੱਜ ਅਸੀਂ ਕੰਮ ਕਰਨਾ, ਅੱਜ ਉਹਨਾਂ ਦੀ ਔਖੇ ਵੇਲੇ ਬਾਂਹ ਫੜਨੀ ਆ। ਤੇ ਮੈਂ ਸਾਰੇ ਜਿੰਨੇ ਐਨਆਰਆਈ ਭਰਾ ਨੇ, ਜਿੰਨੇ ਦੇਸ਼ ਵਿਦੇਸ਼ 'ਚ ਵੱਸਦੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਇਹ ਮੁਸੀਬਤ ਦਾ ਸਮਾਂ ਲੰਘ ਜਾਣਾ ਵਾ, ਇਹ ਯਾਦ ਰਹਿਣਾ ਵੀ ਜਿੱਦਾਂ ਇਹ ਕੰਪਨੀਆਂ ਆਰਸੀਐਮ ਤੇ ਉਮੀਦ ਦੀ ਕਿਰਨ ਪਹੁੰਚੀ ਆ, ਇਹ ਜ਼ਿੰਦਗੀ ਤੇ ਇਤਿਹਾਸ ਬਣਨਾ ਵੀ ਇਹਨਾਂ ਆ ਕੇ ਔਖੇ ਟਾਈਮ ਤੇ ਲੜਾਈ ਲੜੀ ਸੀ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਆਓ ਤਕੜੇ ਹੋ ਕੇ ਆਪਾਂ ਇਸ ਔਖੀ ਘੜੀ ਦੇ ਸਾਥ ਦਈਏ ਤੇ ਦੁੱਖ ਵੰਡਾਈਏ।
ਬਿਲਕੁਲ, ਆਰਸੀਐਮ ਤੋਂ ਤੁਸੀਂ ਪਹੁੰਚੇ ਹੋ ਔਰ ਇਕਬਾਲ ਸਿੰਘ ਸੰਧੂ ਨੇ ਤੁਹਾਨੂੰ ਸੁਨੇਹਾ ਲਾਇਆ, ਲਗਾਤਾਰ ਤੁਹਾਡੇ ਵੱਲੋਂ ਲਿਸਟਾਂ ਵੀ ਬਣਾਈਆਂ ਗਈਆਂ, ਕੀ ਕਹਿਣਾ ਚਾਹੁੰਦੇ?
हाँ, मैं विक्रम नेगी आरसीएम संस्था की तरफ से आया हूँ और संधू साहब और गुरदयाल सिंह सिद्धू जी पुराने साथी भी हैं। पहले भी हम इस तरह की एक्टिविटी करते रहे हैं, छोटी छोटी एक्टिविटी जब भी होती है, और हमने तो इन लोगों से सीखा है। जब मैं पंजाब का नहीं, मैं उत्तराखंड का रहने वाला हूँ, चंडीगढ़ रहता हूँ, लेकिन हमें इन चीज़ों का नॉलेज नहीं थी, लेकिन इन्हीं लोगों से सीखा कि सेवा भी करनी है। पंजाब पे तो ऐसी मुसीबत बाई चांस आ गई, इन्होंने तो सबको संभाला है। आज बाई चांस मौका मिला तो मैं सिद्धू साहब से बात करी कि हम भी कुछ कर सकते हैं क्या, तो उन्होंने संधू साहब से भी बात करी। फिर वही बात कंपनी के एमडी श्री टीसी छावड़ा जी जो भीलवाड़ा में रहते हैं, उनसे बात हुई कि सर इस तरह है, तो उन्होंने बोला कि हमारा कपूरथला में डिपो है, जो भी चाहिए वहाँ पे जाओ और लिस्ट बनाओ, जो ज़रूरतमंद है कोई साथी छूटना नहीं चाहिए। और फिर सभी लोगों ने जो हमारी आरसीएम की टीम है और उम्मीद की किरण जो अपनी एनजीओ है, संस्था है, उन्होंने मिल के एक सर्वे भी किया और अभी भी करते जा रहे हैं। अभी तो ये छोटी सी शुरुआत है, हम तो कौन होते देने वाले, तो ऊपर वाला ही है, वो माध्यम बना रहा है। आगे भी जो भी संधू साहब, सिद्धू साहब कहेंगे, हम उसको आगे बढ़ाने का प्रयास करेंगे। Thank you.
ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਔਰ ਲਗਾਤਾਰ ਤੁਸੀਂ ਗਰਾਊਂਡ 'ਚ ਵਿਚਰ ਕੇ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਹੋ।
ਜੀ, ਇਹ ਵੇਖੋ ਜਿਹੜੀ ਇਹ ਪ੍ਰਮਾਤਮਾ ਵੱਲੋਂ ਕਰੋਪੀ ਆਈ, ਕੁਦਰਤੀ ਕਰੋਪੀ ਹੈ ਨਾ, ਆਪਾਂ ਨੁਕਸਾਨ ਭਰਪਾਈ ਤਾਂ ਨਹੀਂ ਕਰ ਸਕਦੇ, ਇੱਕ ਥੋੜਾ ਬਹੁਤ ਹਿੱਸਾ ਵਾ ਕਿ ਜਿੰਨਾ ਕੁ ਆਪਾਂ ਲੋੜਵੰਦਾਂ ਤੱਕ ਦੇ ਸਕੀਏ। ਔਰ ਸਭ ਤੋਂ ਵਧੀਆ ਲੱਗਿਆ ਵੀ ਨਗਰ ਨਿਵਾਸੀਆਂ ਨੇ ਇੱਕ ਲਿਸਟ ਬਣਾਈ ਸਾਡੇ ਨਾਲ ਰਲ ਕੇ ਕਿ ਜਿਹੜੇ ਸੱਚੀ ਪ੍ਰਭਾਵਿਤ ਲੋਕ ਆ ਨਾ, ਉਹਨਾਂ ਤੱਕ ਅਸੀਂ ਰਾਸ਼ਨ ਦਈਏ ਔਰ ਰਾਸ਼ਨ ਤੋਂ ਬਾਅਦ ਅੱਗੇ ਵੀ ਜਿੰਨਾ ਹੋ ਸਕੇ ਹੋਰ ਵੀ ਸੇਵਾ ਕਰਕੇ ਆਰਸੀਐਮ ਕੰਪਨੀ ਵੱਲੋਂ ਨਾਲ ਲੱਗ ਕੇ ਅਸੀਂ ਨਾਲ ਕਰਾਂਗੇ ਜੀ।
ਬਿਲਕੁਲ, ਜਿਵੇਂ ਲਗਾਤਾਰ ਤੁਸੀਂ ਨਿਰੰਤਰ ਸੇਵਾ 'ਚ ਜਾ ਰਹੇ ਹੋ ਔਰ ਹੋਰ ਕੀ ਕੀ ਅਪੀਲ ਕਰਨਾ ਚਾਹੁੰਦੇ ਹੋ ਸੰਸਥਾਵਾਂ ਨੂੰ, ਖਾਸ ਕਰ ਜਿਹੜੀਆਂ ਇਹਨਾਂ ਹੜ੍ਹ ਪੀੜਤਾਂ ਦੀ ਸਾਰ ਲੈ ਰਹੀ ਜਿਵੇਂ ਤੁਸੀਂ?
ਮੈਂ ਸਭ ਤੋਂ ਜ਼ਰੂਰੀ ਤੇ ਬੇਨਤੀ ਇਹ ਕਰਨੀ ਚਾਹੁੰਦਾ, ਵੇਖੋ ਆਪਾਂ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲਾਂ ਤੇ ਇਹ ਵੀ ਸੁਣਿਆ ਕਿ ਕਈ ਥਾਂ ਤੇ ਟਰਾਲੇ ਦੇ ਟਰਾਲੇ ਰਾਸ਼ਨ ਲੋਕਾਂ ਨੇ ਆਪਣੇ ਘਰਾਂ 'ਚ ਲਾ ਲਿਆ ਤੇ ਕਿਸੇ ਥਾਂ ਤੇ ਕੋਈ ਪਹੁੰਚੇ ਨਹੀਂ। ਪਰ ਅੱਜ ਇੱਕ ਗੱਲ ਨੂੰ ਮਨ ਨੂੰ ਤਸੱਲੀ ਆ ਵੀ ਪਹਿਲੇ ਦਿਨ ਆ ਵੀ ਇਹ ਦੋਨੋਂ ਸੰਸਥਾ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ ਮਿਲ ਕੇ ਪਿੰਡਾਂ 'ਚ ਜਾ ਕੇ ਸਰਵੇ ਕੀਤਾ ਤੇ ਲੋੜਵੰਦਾਂ ਤੱਕ ਸਮਾਨ ਪਹੁੰਚ ਰਿਹਾ ਵਾ। ਇਹ ਨਹੀਂ ਕਿ ਕੋਈ 30 ਕਿੱਲਿਆਂ ਵਾਲਾ, ਕੋਈ 25 ਕਿੱਲਿਆਂ ਵਾਲਾ ਰਾਸ਼ਨ ਲੈ ਜਾਏ ਤੇ ਗਰੀਬ ਮਾਰਿਆ ਜਾਵੇ, ਉੱਦਾਂ ਹੀ ਰਹਿ ਜੇ। ਪਰ ਅੱਜ ਜਿਸ ਤਰ੍ਹਾਂ ਅੱਜ ਇਹਨਾਂ ਨੇ ਕੰਮ ਕੀਤਾ, ਮੈਂ ਘਰ ਘਰ ਰਾਸ਼ਨ ਜਾ ਰਿਹਾ, ਸਾਰਿਆਂ ਨੂੰ ਅਪੀਲ ਕਰਦਾ ਵੀ ਜਦੋਂ ਵੀ ਕਦੇ ਰਾਸ਼ਨ ਵੰਡਣ ਜਾਣਾ ਵਾ ਜਾਂ ਕੋਈ ਵੀ ਸਹਾਇਤਾ ਦੇਣੀ, ਪਹਿਲਾਂ ਆਇਡੈਂਟੀਫਾਈ ਕਰੋ। ਜਿਸ ਤਰ੍ਹਾਂ ਇਦਾਂ ਦੋਵਾਂ ਸੰਸਥਾ ਨੇ ਕੀਤਾ ਵਾ, ਆਰਸੀਐਮ ਕੰਪਨੀ ਨੇ ਤੇ ਉਮੀਦ ਦੀ ਕਿਰਨ ਸੰਸਥਾ ਨੇ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਲੋਕਲ ਹੈ ਸਾਰੇ ਬੈਠੇ, ਉਹਨਾਂ ਨੂੰ ਪਤਾ ਵੀ ਕਿਹੜੇ ਨੂੰ ਲੋੜ ਹੈ, ਕਿਹੜੇ ਨੂੰ ਨਹੀਂ ਲੋੜ। ਅੱਜ ਸਹੀ ਥਾਂ ਤੇ ਰਾਸ਼ਨ ਪਹੁੰਚਿਆ, ਸਾਡੇ ਮਨ ਨੂੰ ਤਸੱਲੀ ਆ ਤੇ ਸਾਰਿਆਂ ਨੂੰ ਅਪੀਲ ਕਰਦਾ ਇਸੇ ਤਰ੍ਹਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਲੋੜਵੰਦਾਂ ਦੀ ਮਦਦ ਕਰੋ।
ਬਿਲਕੁਲ, ਇਹ ਸਨ ਇਕਬਾਲ ਸਿੰਘ ਸੰਧੂ ਹੋਣੀ ਔਰ ਲਗਾਤਾਰ ਦੱਸ ਦਈਏ ਕਿ ਮਦਦ ਦੇ ਲਈ, ਹੜ੍ਹ ਪੀੜਤ ਕਿਸਾਨਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ ਔਰ ਇਸੇ ਤਰੀਕੇ ਨਾਲ ਜਿਵੇਂ ਆਪਣੇ ਖਡੂਰ ਸਾਹਿਬ ਕੰਸਟੀਚੁਐਂਸੀ 'ਚ ਰਾਸ਼ਨ ਵੰਡਿਆ ਜਾ ਰਿਹਾ ਔਰ ਪੰਜਾਬ 'ਚ ਵੀ ਇਹ ਜਾ ਕੇ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੇ ਨੇ ਔਰ ਜਿਹੜੀਆਂ ਦੋਨੇ ਐਨਜੀਓਜ਼ ਨੇ ਉਹ ਵੀ ਇਹਨਾਂ ਦੇ ਨਾਲ ਵਰਕ ਕਰ ਰਹੀਆਂ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।